ਜਿਨ ਦੀਏ ਤਿਸ ਬੁਝਹਿ ਨਾ ਬਿਗਾਨਾ, ਨਾਮ ਵਿਸਾਰ ਨਾਨਕ ਪਛਤਾਨਾ। ਇਹ ਨਾਮ ਨੂੰ ਵਿਸਾਰ ਕੇ, ਸੱਚੀ ਗੁਰਬਾਣੀ ਨੂੰ ਵਿਸਾਰ ਕੇ, ਚੰਗੇ ਗੁਣਾਂ ਨੂੰ ਭੁਲਾ ਕੇ ਪਛਤਾਉਂਦਾ ਹੈ, ਬੜਾ ਪਛਤਾਉਂਦਾ ਹੈ। ਪਰ ਪਾਤਸ਼ਾਹ ਕਹਿੰਦੇ ਜਿੰਨਾ ਸਮਾਂ ਗਵਾਤਾ ਭਾਈ ਕੋਈ ਗੱਲ ਨਹੀਂ, ਅਜੇ ਵੀ ਕੋਈ ਗੱਲ ਨਹੀਂ, ਜਿੰਨੀ ਵੀ ਉਮਰ ਹੋ ਗਈ ਕੋਈ ਗੱਲ ਨਹੀਂ। ਨਾਮ ਵਿਸਾਰ ਨਾਨਕ ਪਛਤਾਨਾ। ਗੁਰ ਕੀ ਮਤ ਤੂੰ ਲੇਹਿ ਆਨੇ, ਗੁਰ ਕੀ ਮਤ ਤੂੰ ਲੇਹਿ ਆਨੇ, ਗੁਰ ਕੀ। ਪਾਤਸ਼ਾਹ ਕਹਿੰਦੇ ਜਿਹੜੀ ਗੁਰੂ ਦੀ ਸਿੱਖਿਆ ਨਾ, ਜੋ ਆਪ ਜੀ ਸਰਵਣ ਕਰ ਰਹੇ ਹੋ ਨਾ, ਕਹਿੰਦੇ ਆਹ ਸਿੱਖਿਆ ਲੈ ਭਾਈ। ਆਪਾਂ ਪਤਾ ਕੀ ਹੋ ਗਿਆ, ਆਪਾਂ ਮਟੀਰੀਅਲ ਬਣ ਗਏ। ਜਿਹੜੀ ਆਪਣੀ ਮੱਤ ਹੈ, ਆਪਣੀ ਸਮਝ ਇੱਕ ਪਾਸੇ ਰੱਖ ਕੇ ਨਾ ਗੁਰੂ ਦੀ ਮੱਤ ਲੈਣਾ ਕਰ, ਅਜੇ ਕੁਝ ਨਹੀਂ ਵਿਗੜਿਆ। ਹੇ ਅਣਜਾਣ, ਹੇ ਬੇਗਿਆਨੇ, ਅਜੇ ਕੁਝ ਨਹੀਂ ਵਿਗੜਿਆ। ਗੁਰ ਕੀ ਮਤ ਤੂੰ ਲੇਹ ਆਨੇ, ਕਿਉਂਕਿ ਭਗਤ ਬਿਨਾ ਬਹੁ ਡੂਬੇ ਸਿਆਣੇ। ਭਗਤ ਦੇ ਤੱਤੇ ਨੂੰ ਸਿਹਾਰੀ ਲੱਗੀ ਹੈ। ਸੱਚੀ ਭਗਤੀ ਤੋਂ ਬਿਨਾ, ਗੁਣਾਂ ਵਾਲੀ ਭਗਤੀ ਤੋਂ ਬਿਨਾ ਬੜੇ ਬੜੇ ਚਲਾਕ ਸਿਆਣੇ ਸਾਰੇ ਡੁੱਬ ਗਏ ਸੱਚੀ ਭਗਤੀ ਤੋਂ ਬਿਨਾ। ਹਰ ਕੀ ਭਗਤ ਕਰੋ ਮਨ ਮੀਤ, ਹੇ ਮੇਰੇ ਮਨ ਹਰ ਕੀ ਭਗਤ ਕਰੋ, ਹਰੀ ਦੀ ਭਗਤੀ ਕਰਨਾ ਕਰ, ਚੰਗੇ ਗੁਣਾਂ ਨੂੰ ਆਪਣੇ ਜੀਵਨ ਵਿੱਚ ਲੈ ਕੇ ਆ। ਨਿਰਮਲ ਹੋਏ ਤੁਮਾਰੋ ਚੀਤ। ਫਿਰ ਜਿਹੜਾ ਮਨ ਹੈ ਨਾ, ਇਹ ਜਿਹੜਾ ਮਨ ਕਪਟੀ ਹੈ, ਸਖਤ ਹੈ, ਵਿਕਾਰਾਂ ਦੇ ਮਾੜੇ ਪ੍ਰਭਾਵ ਵੱਲ ਲੱਗਿਆ, ਫਿਰ ਇਹ ਨਿਰਮਲ ਹੁੰਦਾ ਹੈ। ਜਿਹੜਾ ਚਿੱਤ ਹੈ ਇਹਦੇ ਵਿੱਚੋਂ ਫਿਰ ਮਨ ਵਿੱਚੋਂ ਮੈਲ ਲੱਥ ਜਾਂਦੀ ਹੈ, ਵਿਕਾਰ ਲੱਥ ਜਾਂਦੇ ਨੇ। ਚਰਨ ਕਮਲ ਰਾਖੋ ਮਨ ਮਾਹੇ, ਪਰਮਾਤਮਾ ਦੇ ਚਰਨ, ਸੱਚੀ ਗੁਰਬਾਣੀ, ਸ਼ਬਦ ਜੋ ਕਮਲ ਵਰਗੇ ਹਨ, ਪਾਤਸ਼ਾਹ ਕਹਿੰਦੇ ਉਹਨੂੰ ਮਨ ਵਿੱਚ ਵਸਾਉਣਾ ਕਰੋ ਭਾਈ। ਜਨਮ ਜਨਮ ਕੇ ਕਿਲਬਿਖ ਜਾਹੇ, ਕਿਲਬਿਖ ਪਾਪਾਂ ਨੂੰ ਕਹਿੰਦੇ ਨੇ ਜੀ। ਫਿਰ ਜਨਮਾਂ ਜਨਮਾਂ ਦੇ ਕੀਤੇ ਪਾਪ ਨੇ ਨਾ ਜਿਹੜੇ, ਉਹ ਸਾਰੀ ਮੈਲ ਹੈ ਖਤਮ ਹੋ ਜਾਏਗੀ। ਆਪ ਜਪੋ ਅਵਰਾ ਨਾਮ ਜਪਾਵੋ। ਜਿਵੇਂ ਆਪ ਜੀ ਬੜੇ ਪਿਆਰ ਨਾਲ ਸੰਗਤ ਵਿੱਚ ਬੈਠੇ ਹੋ, ਗੁਰਬਾਣੀ ਨੂੰ ਸਰਵਣ ਕਰ ਰਹੇ ਹੋ, ਹੁਣ ਜਿਸ ਤਰ੍ਹਾਂ ਦੀ ਅਸੀਂ ਸੰਗਤ ਕਰਾਂਗੇ ਅੱਗੇ ਵੀ ਤਾਂ ਮੈਸੇਜ ਉੱਦਾਂ ਦਾ ਦੇਵਾਂਗੇ। ਤੁਸੀਂ ਬੱਚੇ ਵੇਖੋ ਜਾਂ ਸਿਆਣੇ ਵੇਖੋ, ਕਈ ਅੱਧਖੜ ਉਮਰ ਦੀਆਂ ਭੈਣਾਂ ਮਾਤਾਵਾਂ ਵੇਖੋ ਤੁਸੀਂ, ਉਹ ਵੀ ਨਾ ਪੂਰੀ ਕਹਾਣੀ ਸੁਣਾ ਦਿੰਦੀਆਂ ਨੇ ਘਰ ਵਿੱਚ, ਆਹ ਨਾਟਕ ਵੇਖਿਆ, ਆਹ ਫਿਲਮ ਵੇਖੀ ਹੈ। ਜੇ ਆਪਾਂ ਸੰਗਤ ਹੀ ਗੁਰਬਾਣੀ ਦੀ ਕਰਾਂਗੇ, ਗੁਰੂ ਦੀ ਕਰਾਂਗੇ, ਭਾਈ ਗੁਰਮੁਖਾਂ ਦੀ ਕਰਾਂਗੇ, ਫਿਰ ਕੀ ਹੋਏਗਾ? ਅਸੀਂ ਨਾਮ ਜਪਾਂਗੇ। ਪਾਤਸ਼ਾਹ ਕਹਿੰਦੇ ਆਪ ਜਪੋ ਅਵਰਾ ਨਾਮ ਜਪਾਵੋ। ਫਿਰ ਆਪਣੇ ਪਰਿਵਾਰ ਨੂੰ ਵੀ ਜਪਾਉਣਾ ਕਰੋ। ਪਹਿਲਾਂ ਆਪਣੇ ਪਰਿਵਾਰ ਨੂੰ, ਅੱਖਾਂ ਨੂੰ ਕਦੇ ਪੂਰੀ ਗੁਰਬਾਣੀ ਦੇ ਦਰਸ਼ਨ ਕਰਿਆ ਕਰੋ। ਆਨੰਦ ਸਾਹਿਬ, ਇਹ ਨੇਤਰੋ ਮੇਰਿਓ, ਕਿਤੇ ਇਹ ਸ਼ਰਵਣੋ ਮੇਰਿਓ, ਇਹ ਰਸਨਾ, ਕਿਤੇ ਸਰੀਰ ਬਾਰੇ ਸਰੀਰਾ ਮੇਰਿਆ, ਇਹਨੂੰ ਸਾਰੇ ਨੂੰ ਗੁਰੂ ਦੀ ਮੱਤ ਲੈ ਕੇ ਇਸ ਮਾਰਗ ਤੇ ਚਲਾਉਣਾ ਕਰੀਏ, ਇਸ ਸਰੀਰ ਨੂੰ ਵੀ, ਇਸ ਮਨ ਨੂੰ ਵੀ। ਫਿਰ ਆਪਾਂ ਆਪਣੇ ਪਰਿਵਾਰ ਨੂੰ ਵੀ ਸਮਝਾਈਏ, ਜੇ ਕੋਈ ਸਮਝਣਾ ਚਾਹੁੰਦਾ ਹੈ, ਜੇ ਕੋਈ ਸਾਨੂੰ ਕੋਈ ਸਵਾਲ ਕਰਦਾ, ਸਾਡੇ ਕੋਲ ਫਿਰ ਉੱਤਰ ਵੀ ਹੋਣਾ ਚਾਹੀਦਾ, ਉਹਨੂੰ ਵੀ ਸਮਝਾਈਏ, ਸਭ ਨੂੰ ਤਾਰੀਏ ਨਾਲ। ਜਿਵੇਂ ਰੋਟੀ ਸਰੀਰ ਨੂੰ ਜ਼ਰੂਰੀ ਹੈ, ਪ੍ਰਸ਼ਾਦਾ ਜ਼ਰੂਰੀ ਹੈ, ਭਾਈ ਨਾਮ ਬਹੁਤ ਜ਼ਰੂਰੀ ਹੈ। ਸੱਚ ਜਾਣੋ, ਆਪ ਜਪੋ ਅਵਰਾ ਨਾਮ ਜਪਾਵੋ। ਸੁਣਤ ਕਹਿਤ ਰਹਿਤ ਗਤ ਪਾਵੋ। ਫਿਰ ਜਿਵੇਂ ਜਿਵੇਂ ਸੁਣੋਗੇ, ਫਿਰ ਆਪ ਜੀ ਉਹ ਕੰਮ ਕਰੋਗੇ, ਰਹਿਣੀ ਵਿੱਚ ਧਾਰਨ ਕਰੋਗੇ, ਫਿਰ ਗਤੀ ਹੁੰਦੀ ਹੈ। ਗਤੀ ਭਾਵ ਸਪੀਡ। ਆਉਣ ਵਾਲਾ 1 ਮਿੰਟ, 2 ਮਿੰਟ, 4 ਮਿੰਟ, ਇੱਕ ਦਿਨ, ਆਉਣ ਵਾਲਾ ਇੱਕ ਮਹੀਨਾ, ਸਾਰੇ ਸਾਲ, ਸਾਰੀ ਜ਼ਿੰਦਗੀ ਫਿਰ ਸੁੱਖਾਂ ਦੀ ਬਤੀਤ ਹੁੰਦੀ ਹੈ। ਫਿਰ ਉਹਦਾ ਕਲਿਆਣ ਹੁੰਦਾ, ਗਤ ਪਾਵੋ, ਉਹਦਾ ਕਲਿਆਣ ਹੋ ਜਾਂਦਾ ਹੈ। ਸਾਰ ਭੂਤ ਸਤ ਹਰ ਕੋ ਨਾਉ। ਸਭ ਤੋਂ ਵਧੀਆ ਵਸਤੂ ਕੀ ਹੈ ਜੀ? ਨਾਮ ਹੈ, ਗਿਆਨ ਹੈ। ਸਾਰ ਹੁੰਦਾ ਸ੍ਰੇਸ਼ਟ, ਭੂਤ ਹੁੰਦਾ ਪਦਾਰਥ ਵਸਤੂ। ਜੋ ਪ੍ਰਭੂ ਸੱਚਾ ਹੈ, ਸਤ ਹਰ ਕੋ ਨਾਉ, ਉਸ ਦਾ ਨਾਮ ਬਹੁਤ ਚੰਗਾ ਹੈ, ਉੱਚਾ ਹੈ, ਸ੍ਰੇਸ਼ਟ ਹੈ, ਉਹਦਾ ਨਾਮ ਹੀ ਸਭ ਕੁਝ ਹੈ ਭਾਈ। ਸਹਿਜ ਸੁਭਾਏ ਨਾਨਕ ਗੁਣ ਗਾਓ। ਸਹਿਜ ਸੁਭਾਏ ਪਤਾ ਕੀ ਹੁੰਦਾ? ਉੱਠਦਿਆਂ ਬਹਿੰਦਿਆਂ ਜੋ ਵੀ ਕੰਮ ਕਰਦੇ ਹੋ, ਸਹਿਜ ਸੁਭਾਏ ਉਹਦੇ ਗੁਣ ਗਾਇਆ ਕਰੋ। ਜੀਵਨ ਵਿੱਚ ਉੱਠਦਿਆਂ ਬਹਿੰਦਿਆਂ ਇਮਾਨਦਾਰੀ ਦਿਸੇ, ਸੱਤ ਦਿਸੇ, ਦਇਆ ਦਿਸੇ, ਫਿਰ ਆਪਾਂ ਕਹਾਂਗੇ ਉਹ ਬੰਦਾ ਰੱਬ ਵਰਗਾ ਲੱਗਦਾ ਹੈ, ਚੰਗਾ ਲੱਗਦਾ ਹੈ। ਫਿਰ ਅਗਲੇ ਪਦ ਦੇ ਦਰਸ਼ਨ ਕਰੋ, ਗੁਣ ਗਾਵਤ ਤੇਰੀ ਉਤਰਸ ਮੈਲ। ਫਿਰ ਜਦੋਂ ਗੁਣ ਗਾਓਗੇ ਨਾ, ਇਹ ਗੁਣਾਂ ਵਾਲੀ ਭਗਤੀ ਕਰੋਗੇ, ਫਿਰ ਜਿਹੜੇ ਭੈੜੇ ਵਿਚਾਰ ਨੇ ਅੰਦਰ, ਭੈੜੀਆਂ ਸੋਚਾਂ ਨੇ, ਕਿਸੇ ਪ੍ਰਤੀ ਆਪਾਂ ਈਰਖਾ ਕਰਦੇ ਹਾਂ, ਜੈਲਸ ਕਰਦੇ ਹਾਂ ਕਿਸੇ ਤੋਂ ਵੀ, ਕਿਸੇ ਨੂੰ ਆਪਾਂ ਦੁਸ਼ਮਣ ਵੇਖਦੇ ਹਾਂ ਅੱਖਾਂ ਨਾਲ, ਵੱਡਾ ਛੋਟਾ ਵੇਖਦੇ ਹਾਂ, ਪਹਿਲੇ ਤੇ ਕਿਰਪਾ ਹੋ ਜਾਂਦੀ ਹੈ, ਸਭ ਵਿੱਚ ਇੱਕ ਦਿਸਣਾ ਸ਼ੁਰੂ ਹੋ ਜਾਂਦਾ ਹੈ। ਫਿਰ ਭਾਈ ਈਰਖਾ ਦੀ ਬਿਮਾਰੀ, ਇਹ ਮੈਲ ਸਾਰੀ ਉਤਰ ਜਾਂਦੀ ਹੈ। ਬਿਨਸ ਜਾਏ ਹਉਮੈ ਬਿਖ ਫੈਲ। ਜਿਹੜੀ ਹਉਮੈ ਦੀ ਫਲਾਵਟ ਹੈ, ਚਿੰਮੜੀ ਹੋਈ ਹੈ, ਬਈ ਲੋਕ ਮੈਨੂੰ ਚੰਗਾ ਕਹਿਣ, ਆਪਾਂ ਲੋਕਾਂ ਕਰਕੇ ਕਿੰਨਾ ਕੁਝ ਕਰਦੇ ਹਾਂ, ਲੋਕ ਤੇ ਫੇਰ ਵੀ ਕਮੀਆਂ ਕੱਢ ਦਿੰਦੇ ਨੇ। ਸਭ ਕੁਝ ਖਤਮ ਕਰਕੇ ਜਿਨ੍ਹਾਂ ਕੋਲ ਗਿਆਨ ਨਹੀਂ, ਗੁਰੂ ਦੀ ਮੱਤ ਨਹੀਂ, ਉਹ ਫਿਰ ਸੁਸਾਈਡ ਵੀ ਕਰ ਲੈਂਦੇ ਨੇ, ਆਪਣੇ ਆਪ ਨੂੰ ਖਤਮ ਵੀ ਕਰ ਲੈਂਦੇ ਨੇ, ਕਰਜ਼ਾ ਲੈ ਕੇ ਦੁਖੀ ਹੋ ਜਾਂਦੇ ਨੇ। ਪਰ ਇਹ ਖਲਾਰਾ ਵੀ ਮਿਟ ਜਾਂਦਾ ਹੈ ਹਉਮੈ ਦਾ। ਬਿਨਸ ਜਾਏ ਹਉਮੈ ਬਿਖ ਫੈਲ, ਹੋਏ ਅਚਿੰਤ ਵਸੈ ਸੁਖ ਨਾਲ। ਜੇ ਫਿਰ ਜੀਵਨ ਵਿੱਚ ਹਉਮੈ ਦਾ ਮਾੜਾ ਪ੍ਰਭਾਵ ਖਤਮ ਹੋ ਗਿਆ, ਹਉਮੈ ਨਹੀਂ ਰਹੀ, ਫਿਰ ਨਿਸ਼ਚਿੰਤ ਹੋ ਜਾਓਗੇ, ਚੜ੍ਹਦੀ ਕਲਾ ਆ ਜਾਏਗੀ ਜੀਵਨ ਵਿੱਚ। ਇਸੇ ਕਰਕੇ ਕਹਿੰਦੇ ਆ, ਸਾਦੇ ਕਾਰਜ ਸਾਦੇ ਭੋਗ, ਨਾ ਕੋਈ ਚਿੰਤਾ ਨਾ ਕੋਈ ਰੋਗ। ਹੋਏ ਅਚਿੰਤ ਵਸੈ ਸੁਖ ਨਾਲ, ਜੀਵਨ ਹੀ ਸੁੱਖਾਂ ਨਾਲ ਬਤੀਤ ਹੋ ਜਾਂਦਾ ਹੈ। ਹੁੰਦਾ ਹੈ ਜੀ, ਹੋਏਗਾ, ਸੱਚ ਕਰਕੇ ਜਾਣਿਓ ਜੇ ਜੀਵਨ ਵਿੱਚ ਸ਼ਬਦ ਆ ਗਿਆ, ਗੁਰਬਾਣੀ ਆ ਗਈ। ਸਾਸ ਗਰਾਸ ਹਰ ਨਾਮ ਸਮਾਲ। ਸਾਸ ਦੇ ਗਰਾਸ ਦੇ ਸੱਸੇ ਨੂੰ ਸਿਹਾਰੀ ਲੱਗੀ ਹੈ।
ਜਿਹੜਾ ਹਰੀ ਦਾ ਨਾਮ ਹੈ ਭਾਈ, ਉਹ ਸਾਸ ਗਰਾਸ ਦੇ ਨਾਲ ਚੇਤੇ ਕਰੀਏ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੋਏ ਅਚਿੰਤ ਵਸੈ ਸੁਖ ਨਾਲ, ਸਾਸ ਗਰਾਸ ਹਰ ਨਾਮ ਸਮਾਲ। ਹੋਏ ਸਾਸ ਗਰਾਸ ਹਰ
ਨਾਮ ਸਮਾਲ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਾਸ ਗਰਾਸ ਇੱਥੇ ਗੁਰੂ ਸਾਹਿਬ ਦੀ ਕਿਰਪਾ ਹੋ ਜਾਵੇ, ਗੁਰੂ ਦੀ ਮੱਤ ਆ ਜਾਵੇ, ਸਾਸ ਗਰਾਸ ਤੇ ਨਾਲ ਨਾਲ ਰੱਬੀ ਗੁਣ, ਜਿਹੜੀ ਰੱਬੀ ਭਗਤੀ ਆ ਉਹ ਵੀ ਨਾ ਭੁੱਲੇ ਸਾਨੂੰ ਗੁਣਾਂ ਵਾਲੀ। ਸਾਸ ਗਰਾਸ ਹਰ ਸਮੇਂ ਜੀਵਨ ਵਿੱਚ ਇਹ ਦਿਸਣ, ਫਿਰ ਕਿਰਪਾ ਹੁੰਦੀ ਹੈ। ਇਸੇ ਕਰਕੇ ਪਤਾ ਕਹਿੰਦੇ ਛਾੜ ਸਿਆਣਪ ਸਗਲੀ ਮਨਾ, ਹੇ ਮਨਾ, ਆਪਣੇ ਮਨ ਨੂੰ ਕਹੀਏ, ਫੋਕੀਆਂ ਸਿਆਣਪਾਂ ਛੱਡ ਦੇ, ਚਲਾਕੀਆਂ ਛੱਡ ਦੇ। ਸਾਧ ਸੰਗ ਪਾਵੈ ਸੱਚ ਧਨਾ। ਫਿਰ ਗੁਰਮੁਖਾਂ ਦੀ ਸੰਗਤ ਵਿੱਚ, ਗੁਰੂ ਦੀ ਸੰਗਤ ਵਿੱਚ ਸੱਚੇ ਨਾਮ ਦੀ ਪ੍ਰਾਪਤੀ ਹੋ ਜਾਏਗੀ। ਹਰ ਪੂੰਜੀ ਸੰਚ ਕਰੋ ਵਿਵਹਾਰ, ਹਰੀ ਦੇ ਨਾਮ ਦੀ ਰਾਸ ਪੂੰਜੀ ਇਕੱਠੀ ਕਰ। ਸੰਚ, ਸੰਚ ਹੁੰਦਾ ਆ ਜਮ੍ਹਾਂ ਕਰ। ਮੁਬਾਰਕ ਹੈ, ਪੈਸਾ ਜਮ੍ਹਾਂ ਕਰ ਦਿਓ ਬੈਂਕਾਂ ਵਿੱਚ, ਘਰਾਂ ਵਿੱਚ ਬੜੇ ਲੋਕਰ ਭਰੇ ਹੁੰਦੇ ਨੇ, ਮੁਬਾਰਕ ਹੈ, ਸਭ ਕੁਝ ਹੋਣਾ ਚਾਹੀਦਾ, ਆ ਵੀ ਜਮ੍ਹਾਂ ਕਰ। ਸਾਡੇ ਨਾਲ ਗੁਰਬਾਣੀ ਹੋਵੇ, ਸਾਡੇ ਨਾਲ ਸ਼ਬਦ ਹੋਵੇ, ਸਾਂਚੀ ਨੂੰ ਜਮ੍ਹਾਂ ਕਰ। ਈਹਾਂ ਸੁਖ ਦਰਗਾਹ ਜੈਕਾਰ, ਲੋਕ ਪਰਲੋਕ ਵਿੱਚ ਦਰਗਾਹ ਵਿੱਚ ਫਿਰ ਜੈ ਜੈਕਾਰ ਹੁੰਦੀ ਹੈ। ਜਦੋਂ ਆਪਾ ਸੁਧਾਰਿਆ ਗਿਆ, ਆਪਾ ਸਾਧਿਆ ਗਿਆ, ਫਿਰ ਜੈ ਜੈਕਾਰ ਹੁੰਦੀ ਹੈ ਲੋਕ ਪਰਲੋਕ ਵਿੱਚ। ਅਗਾਂਹ ਆਉਣ ਵਾਲੇ ਸਮੇਂ ਵਿੱਚ ਵੀ ਜੈ ਜੈ। ਸਰਬ ਨਿਰੰਤਰ ਏਕੋ ਦੇਖ, ਇਹਨਾਂ ਅੱਖਾਂ ਨਾਲ ਸਭ ਵਿੱਚ ਉਸ ਸੱਚੇ ਪਾਤਸ਼ਾਹ ਨੂੰ ਵੇਖਣਾ ਕਰੀਏ। ਕਹੋ ਨਾਨਕ ਜਾ ਕੈ ਮਸਤਕ ਲੇਖ। ਮਹਿਲਾ ਪੰਜਵਾਂ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਇਹ ਕੰਮ ਭਾਈ ਉਹੀ ਕਰੇਗਾ, ਇਹ ਕੰਮ ਤੇ ਉਹੀ ਕਰਦਾ ਜਿਹਦੇ ਮੱਥੇ ਤੇ ਭਾਗ ਜਾਗ ਗਏ। ਭਾਵ ਜਿਹਨੇ ਆਪਣੇ ਜੀਵਨ ਵਿੱਚ ਰੱਬੀ ਭਗਤੀ ਵਿੱਚ ਉੱਦਮ ਵੀ ਆਉਂਦਾ ਹੈ, ਜਿਹਨੇ ਆਪਣੇ ਜੀਵਨ ਵਿੱਚ ਉੱਦਮ ਉਜਾਗਰ ਕੀਤਾ ਹੈ। ਗੁਰ ਕੀ ਮੱਤ ਤੂੰ ਲੈ ਜਾਣੇ, ਉਹਨਾਂ ਨੇ ਫਿਰ ਗੁਰੂ ਦੀ ਮੱਤ ਲੈ ਕੇ ਆਨੰਦ ਲਿਆ ਹੈ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਰ ਪੂੰਜੀ ਸੰਚ ਕਰੋ ਵਿਵਹਾਰ, ਈਹਾ ਸੁਖ ਦਰਗਾਹ ਜੈਕਾਰ। ਸਰਬ ਨਿਰੰਤਰ ਏਕੋ ਦੇਖ, ਕਹੋ ਨਾਨਕ ਜਾ ਕੈ ਮਸਤਕ ਲੇਖ। ਇਹ ਕੰਮ ਤੇ ਉਹੀ ਕਰੇਗਾ ਜਿਹਦੇ ਮੱਥੇ ਦੇ ਭਾਗ ਜਾਗ ਗਏ, ਜਿਹਦੇ ਤੇ ਸੱਚਮੁੱਚ ਗੁਰੂ ਸਾਹਿਬ ਦੀ ਕਿਰਪਾ ਹੋ ਗਈ ਜੀ।